ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਤਿਵਾਰੀ ਵਾਲੀ ਗਲੀ ਵਿੱਚ ਟਿਊਬਵੈੱਲ ਦਾ ਉਦਘਾਟਨ ਕੀਤਾ। ਉਹਨਾਂ ਕਿਹਾ ਕਿ ਹਲਕਾ ਕੇਂਦਰੀ ਵਿੱਚ ਪਾਣੀ ਦੀ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਇਸ ਮੌਕੇ ਰਵਿੰਦਰ ਸਿੰਘ ਡਾਬਰ, ਮਨਦੀਪ ਸਿੰਘ ਮੋਗਾ, ਰਾਜਿੰਦਰ ਨਈਅਰ, ਸਾਗਰ ਕੁਮਾਰ, ਦੀਪਕ ਚੱਡਾ, ਸੁਰਜੀਤ ਸੰਦੀਪ ਵੀ ਮੌਜੂਦ ਸਨ।
ਰਿਬਨ ਕੱਟ ਕੇ ਜਿਹੜਾ ਉਦਘਾਟਨ ਕੀਤਾ ਜਾ ਰਿਹਾ। ਦਰਬਾਰ ਕੀ ਜੈ। ਗਲੀ ਵਿੱਚ ਹੱਲ ਹੋ ਜਾਏਗੀ। ਆਮ ਆਦਮੀ ਪਾਰਟੀ ਵੱਲੋਂ ਜਿਹੜੇ ਹਰਮੀਤ ਸਿੰਘ ਸੰਧੂ ਦੀ ਤੀਸਰੀ ਵਾਰ
ਸੈਂਟਰ ਹਲਕੇ ਦੇ ਲੋਕਾਂ ਨੂੰ ਯਕੀਨ ਦਿਵਾਨਾ ਕਿ ਉਹਨਾਂ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਨੇ, ਉਹਨਾਂ ਦੇ ਜਲਦੀ ਤੋਂ ਜਲਦੀ ਅਸੀਂ ਹੱਲ ਕੱਢ ਕੇ ਉਹਨਾਂ ਨੂੰ ਦਿਆਂਗੇ। ਔਰ ਜਿੱਥੋਂ ਤੱਕ ਡਿਵੈਲਪਮੈਂਟ ਦਾ ਤਅੱਲੁਕ ਹੈ, ਡਿਵੈਲਪਮੈਂਟ ਦੇ ਕੰਮਾਂ 'ਚ ਹੁਣ ਤੁਸੀਂ ਦੇਖੋਗੇ ਆਲਰੇਡੀ ਬੜੀ ਸਪੀਡ ਆਈ ਹੋਈ ਆ। ਹੋਰ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਜਿਹੜਾ ਰਾਕਟ ਦੀ ਸਪੀਡ ਦੇ ਨਾਲ ਜਿਹੜੇ ਆ ਕੰਮ ਕਰਕੇ ਲੋਕਾਂ ਨੂੰ ਦਿਖਾਵਾਂਗੇ। ਔਰ ਮੈਂ ਲੋਕਾਂ ਨੂੰ ਯਕੀਨ ਦਿਵਾਨਾ ਕਿ ਇੱਕ ਇੱਕ ਕੰਮ ਜਿਹੜਾ ਡਿਵੈਲਪਮੈਂਟ ਦਾ, ਚਾਹੇ ਉਹ ਸਿਹਤ ਦਾ ਕੇਂਦਰ ਹੋਵੇ, ਚਾਹੇ ਸਿੱਖਿਆ ਦਾ ਕੇਂਦਰ ਹੋਏ, ਚਾਹੇ ਉਹ ਬਿਜਲੀ ਦਾ ਕੇਂਦਰ ਹੋਏ, ਚਾਹੇ ਉਹ ਯੁੱਧ ਨਸ਼ਾ ਵਿਰੁੱਧ ਦੀ ਗੱਲ ਹੋਏ, ਇੱਕ ਇੱਕ ਕੰਮ ਜਿਹੜਾ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ।
ਮਾਨਯੋਗ ਐਮਐਲਏ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵਾਂ ਕਿ ਜਿਹੜੇ ਕਿ ਦਿਨ ਦਿਨ ਰਾਤ ਲੋਕਾਂ ਦੇ ਵਿੱਚ ਰਹਿੰਦੇ ਨੇ ਔਰ ਇੱਕ ਆਵਾਜ਼ ਦੇ ਉੱਤੇ ਸਾਡੇ ਕੰਮ ਕਰਦੇ ਨੇ। ਜਿੱਥੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਉੱਥੇ ਧੰਨਵਾਦ ਤਰਨਤਾਰਨ ਦੇ ਵਾਸੀਆਂ ਦਾ ਵੀ ਕਰਦਾ ਵਾਂ ਕਿ ਜਿਨ੍ਹਾਂ ਨੇ ਐਡਾ ਵੱਡਾ ਸਾਨੂੰ ਦੁਬਾਰਾ ਮੈਂਡੇਟ ਦੇ ਕੇ ਜਿਤਾਇਆ ਔਰ ਪਾਰਟੀ ਤੇ ਫਿਰ ਭਰੋਸਾ ਜਤਾਇਆ। ਇਹਦੇ ਤੋਂ ਇਹ ਸਾਬਤ ਹੁੰਦਾ ਹੈ ਕਿ ਜਿਹੜੀਆਂ ਅਫਵਾਹਾਂ ਨੇ ਨਾ, ਉਹ ਅਫਵਾਹਾਂ ਜਿਹੜੀਆਂ ਨੇ, ਉਹ ਸਿਰਫ ਪਾਰਟੀਬਾਜ਼ੀ ਕਰਕੇ ਜਾਂ ਲਗਾ ਲਓ ਕਿ ਕੁਝ ਜਿਨ੍ਹਾਂ ਨੂੰ ਸਾਡੇ ਕੰਮ ਬਰਦਾਸ਼ਤ ਨਹੀਂ ਹੁੰਦੇ, ਇਹ ਉਹਦੇ ਕਰਕੇ ਨੇ। ਬਟ ਤਰਨਤਾਰਨ ਦੇ ਲੋਕਾਂ ਨੇ, ਪਬਲਿਕ ਨੇ ਫਿਰ ਸਾਬਤ ਕਰ ਦਿੱਤਾ ਕਿ ਸਾਨੂੰ ਧਰਮ ਦੀਆਂ ਰਾਜਨੀਤੀਆਂ ਨਹੀਂ ਚਾਹੀਦੀਆਂ, ਸਾਨੂੰ ਕੰਮ ਦੀਆਂ ਰਾਜਨੀਤੀਆਂ ਚਾਹੀਦੀਆਂ, ਸਾਨੂੰ ਐਜੂਕੇਸ਼ਨ ਚੰਗੀ ਚਾਹੀਦੀ ਹੈ, ਸਾਨੂੰ ਮੈਡੀਕਲ ਚਾਹੀਦਾ ਹੈ, ਸਾਨੂੰ ਆਪਣੀ ਸੁਰੱਖਿਆ ਚਾਹੀਦੀ।